ਹਾਂਜੀ, ਸਟਾਰਟ ਕਰਦੇ ਹਾਂ। ਕੱਲ੍ਹ ਆਪਾਂ ਕੀਤਾ ਸੀਗਾ ਜੀ ਭਾਸ਼ਾ ਅਤੇ ਉਪਭਾਸ਼ਾ ਬਾਰੇ, ਤਾਂ ਉੱਥੋਂ ਹੀ ਕੰਟੀਨਿਊ ਕਰਾਂਗੇ ਦੁਬਾਰਾ। ਭਾਸ਼ਾ ਅਤੇ ਉਪਭਾਸ਼ਾ। ਭਾਸ਼ਾ ਤੇ ਉਪਭਾਸ਼ਾ ਬਾਰੇ ਡਿਸਕਸ ਕਰ ਰਹੇ ਸੀਗੇ ਜੀ। ਤਾਂ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ, ਭਾਸ਼ਾ ਜਿਹੜੀ ਹੈ ਉਹ ਹੁੰਦੀ ਹੈ ਜੀ ਦੋ ਪ੍ਰਕਾਰ ਦੀ। ਭਾਸ਼ਾ ਦੀ ਜੇਕਰ ਗੱਲ ਕਰੀਏ ਤਾਂ ਭਾਸ਼ਾ ਆਪਣੇ ਕੋਲ ਦੋ ਪ੍ਰਕਾਰ ਦੀ ਹੁੰਦੀ ਹੈ। ਦੋ ਪ੍ਰਕਾਰ ਦੀ ਭਾਸ਼ਾ ਕਿਹੜੀ ਹੁੰਦੀ ਹੈ? ਫਸਟ ਹੈ ਜੀ ਬੋਲ ਚਾਲ ਦੀ ਭਾਸ਼ਾ। ਬੋਲ ਚਾਲ ਦੀ ਭਾਸ਼ਾ ਉਹ ਭਾਸ਼ਾ ਹੈ ਜਿਹਦੇ ਰਾਹੀਂ ਆਪਾਂ ਮੂੰਹ ਦੇ ਰਾਹੀਂ ਕੁਝ ਆਵਾਜ਼ਾਂ ਨੂੰ ਕੱਢ ਕੇ ਸਾਹਮਣੇ ਵਾਲੇ ਨੂੰ ਕੁਝ ਸਮਝਾਉਂਦੇ ਹਾਂ, ਉਹ ਹੋ ਗਈ ਬੋਲ ਚਾਲ ਦੀ ਭਾਸ਼ਾ। ਬੋਲ ਚਾਲ ਦੀ ਭਾਸ਼ਾ ਨੂੰ ਹੋਰ ਨਾਮ ਦਿੱਤਾ ਜਾਂਦਾ ਹੈ ਜੀ ਮੌਖਿਕ ਭਾਸ਼ਾ। ਮੌਖਿਕ ਮੀਨਜ਼ ਮੁਖ ਦੇ ਰਾਹੀਂ, ਜੋ ਮੂੰਹ ਦੇ ਰਾਹੀਂ ਬੋਲੀ ਜਾਂਦੀ ਹੈ, ਉਹ ਕਿਹੜੀ ਭਾਸ਼ਾ ਹੈ ਜੀ? ਮੌਖਿਕ ਭਾਸ਼ਾ। ਮੌਖਿਕ ਭਾਸ਼ਾ ਦੀ ਗੱਲ ਕਰੀਏ ਤਾਂ ਟਾਈਮ ਟੂ ਟਾਈਮ, ਜਗ੍ਹਾ ਤੋਂ ਜਗ੍ਹਾ, ਇੱਕ ਖੇਤਰ ਤੋਂ ਦੂਸਰੇ ਖੇਤਰ ਦੇ ਵਿੱਚ ਜਾਂਦੇ ਹਾਂ ਤਾਂ ਇਹ ਭਾਸ਼ਾ ਕੀ ਹੈ? ਬਦਲਦੀ ਰਹਿੰਦੀ ਹੈ। ਇਹ ਭਾਸ਼ਾ ਕੀ ਹੈ? ਬਦਲਦੀ ਰਹਿੰਦੀ ਹੈ, ਮਤਲਬ ਇਹਦੇ ਵਿੱਚ ਚੇਂਜਸ ਨੇ, ਆਉਂਦੀਆਂ ਰਹਿੰਦੀਆਂ ਨੇ। ਇਹ ਤਾਂ ਗੱਲ ਹੋ ਗਈ ਬੋਲਚਾਲ ਦੀ ਭਾਸ਼ਾ ਦੀ। ਸੈਕਿੰਡ ਜੇਕਰ ਆਪਾਂ ਗੱਲ ਕਰੀਏ ਲਿਖਤੀ ਭਾਸ਼ਾ, ਜੋ ਲਿਖਤੀ ਭਾਸ਼ਾ ਹੈ, ਲਿਖਤੀ ਭਾਸ਼ਾ ਨੂੰ ਹੋਰ ਕਿਹੜੇ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ? ਸਾਹਿਤਿਕ ਭਾਸ਼ਾ। ਸਾਹਿਤਿਕ ਭਾਸ਼ਾ ਤੋਂ ਇਲਾਵਾ ਜੇਕਰ ਗੱਲ ਕਰੀਏ ਆਪਾਂ, ਇਸ ਨੂੰ ਮਿਆਰੀ ਭਾਸ਼ਾ ਵੀ ਕਿਹਾ ਜਾਂਦਾ ਹੈ। ਮਿਆਰੀ ਭਾਸ਼ਾ ਤੋਂ ਇਲਾਵਾ ਇਹਨੂੰ ਟਕਸਾਲੀ ਭਾਸ਼ਾ ਵੀ ਕਿਹਾ ਜਾਂਦਾ ਹੈ। ਇਹ ਅਲੱਗ-ਅਲੱਗ ਲਿਖਤੀ ਭਾਸ਼ਾ ਦੇ ਕੀ ਨੇ? ਨਾਮ ਨੇ। ਛਾਪੇਖਾਨੇ ਦੀ ਭਾਸ਼ਾ ਵੀ ਛਾਪੇਖਾਨੇ ਦੀ ਭਾਸ਼ਾ ਤੋਂ ਇਲਾਵਾ ਇਹਨੂੰ ਦਫ਼ਤਰੀ ਭਾਸ਼ਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਭਾਸ਼ਾ ਜਿਹੜੀ ਹੈ ਦਫ਼ਤਰਾਂ ਦੇ ਵਿੱਚ ਕੀ ਕੀਤੀ ਜਾਂਦੀ ਹੈ? ਯੂਜ਼ ਕੀਤੀ ਜਾਂਦੀ ਹੈ ਜੀ, ਦਫ਼ਤਰੀ ਭਾਸ਼ਾ। ਹੁਣ ਟਕਸਾਲੀ ਭਾਸ਼ਾ, ਟਕਸਾਲੀ ਭਾਸ਼ਾ ਕਿਹੜੀ ਆਪਣੀ ਹੈ ਜੀ? ਮਾਝੀ ਹੈ। ਟਕਸਾਲੀ ਭਾਸ਼ਾ ਜਿਹੜੀ ਹੈ ਉਹ ਮਾਝੀ ਹੈ।
ਵੌਇਸ ਦਾ ਮੈਸੇਜ ਕਰਨਾ, ਸਾਰਿਆਂ ਨੂੰ ਨਹੀਂ ਆ ਰਹੀ ਕਿ?
सर, वॉइस तो आ रही है, मे बी नेटवर्क उनका वीक होगा।
नेटवर्क का प्रॉब्लम हो सकता है उनका। Okay, okay. ਟਕਸਾਲੀ ਭਾਸ਼ਾ, ਟਕਸਾਲੀ ਭਾਸ਼ਾ ਕਿਹੜੀ ਹੈ ਜੀ? ਮਾਝੀ। It mean Majhi ਜਿਹੜੀ ਹੈ, ਉਹ ਟਕਸਾਲੀ ਭਾਸ਼ਾ ਹੈ। ਜੋ ਟਕਸਾਲੀ ਭਾਸ਼ਾ ਹੈ, ਟਕਸਾਲ ਦਾ ਮੀਨਿੰਗ ਹੁੰਦਾ ਹੈ, ਟਕਸਾਲੀ ਕਿਵੇਂ ਬਣਿਆ? ਟਕਸਾਲ ਤੋਂ। ਟਕਸਾਲ ਦਾ ਮੀਨਿੰਗ ਹੁੰਦਾ ਹੈ ਜੀ ਸਿੱਕੇ ਕੱਢਣਾ। ਟਕਸਾਲ ਦਾ ਮੀਨਿੰਗ ਕੀ ਹੁੰਦਾ ਹੈ? ਸਿੱਕੇ ਕੱਢਣਾ। ਸਿੱਕੇ ਘੜਨ ਤੋਂ ਭਾਵ ਹੈ ਕਿ ਜਿਹੜੀ ਆਪਣੀ ਭਾਸ਼ਾ ਹੈ, ਉਹ ਕੀ ਹੋ ਗਈ? ਘੜੀ ਹੋਈ ਭਾਸ਼ਾ। ਘੜੀ ਹੋਈ ਭਾਸ਼ਾ। ਹੁਣ ਟਕਸਾਲੀ ਜਿਹੜੀ ਹੈ, ਘੜੀ ਹੋਈ ਭਾਸ਼ਾ ਹੈ, ਕਿਵੇਂ ਹੈ? ਕਿਉਂਕਿ ਇਸ ਭਾਸ਼ਾ ਦੇ ਵਿੱਚ ਤਿੰਨ ਸਵਰ ਤੇ ਪੰਜ ਅਨੁਨਾਸਿਕ ਵਿਅੰਜਨ ਵਰਤੇ ਜਾਂਦੇ ਨੇ। ਪੰਜ ਅਨੁਨਾਸਿਕ ਜਿਹੜੇ ਨੇ ਵਿਅੰਜਨ ਨੇ, ਉਹ ਵਰਤੇ ਜਾਂਦੇ ਨੇ। ਪੰਜ ਅਨੁਨਾਸਿਕ ਜੋ ਵਿਅੰਜਨ ਨੇ, ਉਹ ਯੂਜ਼ ਹੁੰਦੇ ਨੇ। ਪੰਜ ਅਨੁਨਾਸਿਕ ਵਿਅੰਜਨ ਕਿਹੜੇ ਕਿਹੜੇ ਨੇ ਜੀ? ਅੰਗਾ, ඤඤ්ඤਾ, ਣਾਣਾ, ਨੰਨਾ ਐਂਡ ਮੰਮਾ। ਆਹ ਪੰਜ ਅਨੁਨਾਸਿਕ ਵਿਅੰਜਨ ਨੇ। ਭਾਸ਼ਾ ਦੀ ਜੇਕਰ ਗੱਲ ਕਰੀਏ ਨਾ, ਤੇ ਭਾਸ਼ਾ ਜਿਹੜਾ ਸ਼ਬਦ ਹੈ, ਜੇਕਰ ਕੁਐਸਚਨ ਤੁਹਾਨੂੰ ਆ ਜੇ, ਜਿਹੜਾ ਭਾਸ਼ਾ ਸ਼ਬਦ ਹੈ, ਇਹ ਕਿਸ ਸ਼ਬਦ ਤੋਂ ਬਣਿਆ ਹੈ ਜਾਂ ਕਿਹੜੀ ਭਾਸ਼ਾ ਤੋਂ ਬਣਿਆ ਹੈ, ਤਾਂ ਸੰਸਕ੍ਰਿਤ ਦਾ ਇੱਕ ਸ਼ਬਦ ਹੈ ਜੀ। ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਭਾਸ਼ਾ ਦਾ ਜਿਹੜਾ ਸ਼ਬਦ ਹੈ ਭਾਸ਼। ਭਾਸ਼ ਤੋਂ ਕੀ ਬਣਿਆ ਹੈ? ਭਾਸ਼ਾ। ਹੁਣ ਭਾਸ਼ ਜਿਹੜਾ ਇੱਕ ਧਾਤੂ ਸ਼ਬਦ ਹੈ, ਇਹਦਾ ਮੀਨਿੰਗ ਕੀ ਹੁੰਦਾ ਹੈ ਜੀ? ਬੋਲਣਾ। ਤਾਂ ਉੱਥੋਂ ਹੀ ਜਿਹੜਾ ਆਪਣੇ ਭਾਸ਼ਾ ਸ਼ਬਦ ਲਿਆ ਗਿਆ। ਕਿਹੜੀ ਭਾਸ਼ਾ ਤੋਂ ਲਿਆ ਗਿਆ? ਸੰਸਕ੍ਰਿਤ ਭਾਸ਼ਾ ਤੋਂ। ਤੁਸੀਂ ਇਹ ਵੀ ਯਾਦ ਰੱਖਣਾ ਹੈ ਬਈ ਜੋ ਆਪਣਾ ਭਾਸ਼ਾ ਸ਼ਬਦ ਹੈ, ਕਿੱਥੋਂ ਲਿਆ ਗਿਆ? ਸੰਸਕ੍ਰਿਤ ਭਾਸ਼ਾ ਤੋਂ। ਸੰਸਕ੍ਰਿਤ ਭਾਸ਼ਾ ਤੋਂ ਸ਼ਬਦ ਲਿਆ ਗਿਆ ਹੈ। ਕਿਹੜੇ ਸ਼ਬਦ ਤੋਂ? ਭਾਸ਼ ਤੋਂ। ਭਾਸ਼ ਦਾ ਮੀਨਿੰਗ ਕੀ ਹੈ? ਬੋਲਣਾ। ਕਲੀਅਰ ਹੋ ਗਿਆ ਜੀ। ਮੌਖਿਕ ਭਾਸ਼ਾ ਜਿਹੜੀ ਹੈ ਬਦਲਦੀ ਰਹਿੰਦੀ ਹੈ, ਇਹ ਬਦਲਦੀ ਨਹੀਂ ਗੀ, ਇਹ ਐਜ਼ it is ਰਹਿੰਦੀ ਹੈ। ਲਿਖਤੀ ਭਾਸ਼ਾ ਨੂੰ ਹੋਰ ਕਿਹੜੇ ਨਾਵਾਂ ਨਾਲ ਜਾਣਿਆ ਜਾਂਦਾ ਹੈ? ਸਾਹਿਤਿਕ ਭਾਸ਼ਾ, ਮਿਆਰੀ, ਟਕਸਾਲੀ, ਛਾਪੇਖਾਨੇ ਦੀ, ਦਫ਼ਤਰੀ ਭਾਸ਼ਾ। ਟਕਸਾਲੀ ਭਾਸ਼ਾ, ਵਰਡ ਟਕਸਾਲ ਦਾ ਮੀਨਿੰਗ ਕੀ ਹੁੰਦਾ ਹੈ? ਵੀ ਕੋਈ ਚੀਜ਼ ਨੂੰ ਘੜਨਾ। ਐਵੇਂ ਹੀ ਟਕਸਾਲੀ ਭਾਸ਼ਾ ਕੀ ਬਣ ਗਈ? ਘੜੀ ਹੋਈ ਭਾਸ਼ਾ। ਉਹ ਘੜੀ ਹੋਈ ਭਾਸ਼ਾ ਦੇ ਵਿੱਚ ਕੀ ਹੁੰਦਾ ਹੈ ਕਿ ਤਿੰਨ ਸਵਰ ਹੁੰਦੇ ਨੇ, ਉੱਚਾ ਸਵਰ, ਨੀਵਾਂ ਸਵਰ ਤੇ ਮੱਧਮ ਸਵਰ। ਪੰਜ ਅਨੁਨਾਸਿਕੀ ਵਿਅੰਜਨ ਵੀ ਵਰਤੇ ਜਾਂਦੇ ਹਨ। ਫਸਟ ਸਲਾਈਡ ਕਲੀਅਰ ਹੋ ਗਈ ਜੀ ਸਾਰਿਆਂ ਨੂੰ?
ਹਾਂਜੀ ਸਰ।
ਚਲੋ ਜੀ, ਭਾਸ਼ਾ ਦੀਆਂ ਵੰਨਗੀਆਂ ਦੇ ਬਾਰੇ, ਜੋ ਭਾਸ਼ਾ ਦੇ ਰਿਲੇਟਿਡ ਜੋ ਵੰਨਗੀਆਂ ਨੇ ਅਲੱਗ-ਅਲੱਗ, ਉਹਨਾਂ ਬਾਰੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਅਪਭਾਸ਼ਾ।
ਅਪਭਾਸ਼ਾ। ਅਪਭਾਸ਼ਾ ਵਾਲਾ ਕੁਐਸਚਨ ਆਇਆ ਸੀਗਾ ਜੀ, ਅਪਭਾਸ਼ਾ ਨੂੰ ਇੰਗਲਿਸ਼ ਦੇ ਵਿੱਚ ਕਿਹੜੀ ਲੈਂਗੁਏਜ ਕਿਹਾ ਜਾਂਦਾ ਹੈ? ਤਾਂ ਸਲੈਂਗ ਲੈਂਗੁਏਜ ਕਿਹਾ ਜਾਂਦਾ ਹੈ ਜੀ। ਇਸ ਵਾਰ ਜੋ ਸਬ ਇੰਸਪੈਕਟਰ ਦਾ ਪੇਪਰ ਹੋਇਆ ਸੀ, ਉਸ ਦੇ ਵਿੱਚ ਕੁਐਸਚਨ ਸੀਗਾ, ਕੁਆਲੀਫਾਈਂਗ ਨੇਚਰ ਵਾਲਾ ਜੋ ਪੇਪਰ ਸੀਗਾ, ਕਿ ਜੋ ਅਪਭਾਸ਼ਾ ਹੈ, ਇਸ ਨੂੰ ਆਪਾਂ ਇੰਗਲਿਸ਼ ਦੇ ਵਿੱਚ ਕਿਹੜੀ ਭਾਸ਼ਾ ਕਹਿੰਦੇ ਆ ਜੀ? ਸਲੈਂਗ ਭਾਸ਼ਾ। ਸਲੈਂਗ ਭਾਸ਼ਾ ਜਾਂ ਸਲੈਂਗ ਲੈਂਗੁਏਜ। ਹੁਣ ਸਲੈਂਗ ਲੈਂਗੁਏਜ ਦੀ ਜੇਕਰ ਆਪਾਂ ਗੱਲ ਕਰੀਏ, ਇਹ ਹੁੰਦੀ ਕਿਹੜੀ ਹੈ? ਜੋ ਗਲਤ ਭਾਸ਼ਾ ਆਪਾਂ ਵਰਤੋਂ ਕਰਦੇ ਹਾਂ, ਜੋ ਗਲਤ ਭਾਸ਼ਾ ਦੀ ਵਰਤੋਂ ਕਰਦੇ ਹਾਂ, ਉਸ ਨੂੰ ਕੀ ਕਿਹਾ ਜਾਂਦਾ ਹੈ ਜੀ? ਅਪਭਾਸ਼ਾ ਕਿਹਾ ਜਾਂਦਾ ਹੈ। ਜੋ ਗਲਤ ਮੁੰਡਿਆਂ ਦੇ ਲਈ, ਕੁੜੀਆਂ ਦੇ ਪ੍ਰਤੀ ਜਾਂ ਸਮਾਜ ਦੇ ਵਿੱਚ ਰਹਿੰਦੇ ਲੋਕਾਂ ਦੇ ਪ੍ਰਤੀ ਜੋ ਗਲਤ ਵਰਡਿੰਗ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ ਜੀ? ਸਲੈਂਗ ਲੈਂਗੁਏਜ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਆਉਂਦੀ ਹੈ ਜੀ ਗੁਪਤ ਭਾਸ਼ਾ। ਗੁਪਤ ਭਾਸ਼ਾ ਦੀ ਜੇਕਰ ਆਪਾਂ ਗੱਲ ਕਰੀਏ, ਇਹ ਉਹ ਭਾਸ਼ਾ ਹੈ ਜੀ ਜਿਹੜੀ ਕੋਡ ਵਰਡਿੰਗ ਦੇ ਵਿੱਚ ਇੱਕ ਪਰਸਨ ਤੋਂ ਦੂਸਰੇ ਪਰਸਨ ਤੱਕ ਯੂਜ਼ ਹੁੰਦੀ ਹੈ। ਕੋਡ ਵਰਡ ਦੇ ਵਿੱਚ ਕੁਝ ਸ਼ਬਦ ਹੁੰਦੇ ਨੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹ ਆਪਸ ਦੇ ਵਿੱਚ ਕੀ ਕਰਦੇ ਆ? ਕਮਿਊਨੀਕੇਸ਼ਨ ਕਰਦੇ ਆ। ਜਿਵੇਂ ਤੁਹਾਨੂੰ ਲਿਖਵਾਇਆ ਸੀਗਾ ਕੱਲ੍ਹ ਵੀ ਕਿ ਨਿਹੰਗ ਸਿੰਘਾਂ ਦੀ ਜਿਹੜੀ ਹੈ ਉਹ ਗੁਪਤ ਭਾਸ਼ਾ ਹੁੰਦੀ ਹੈ।
ਮੈਨੂੰ ਕਿਹੜਾ ਵੀਕਨੈਸ ਹੈਗੀ, ਉਹ ਵਿਟਾਮਿਨ ਉਹਨੇ ਦਿੱਤੇ ਨੇ ਤੇ
ਗੁਪਤ ਭਾਸ਼ਾ।
ਮੇਰਾ ਉਹ ਕੰਮ ਜ਼ਿਆਦਾ ਵੱਧ ਗਿਆ।
ਜਿਨ੍ਹਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਦੁੱਧ ਨੂੰ ਕੀ ਕਹਿੰਦੇ ਨੇ? ਸਮੁੰਦਰ ਸਿੰਘ।
ਬੀਪੀ ਕਿੰਨਾ ਸੀ?
BP 132।
Second ਦੀ ਜੇਕਰ ਆਪਾਂ ਗੱਲ ਕਰੀਏ, ਮਿਰਚ ਨੂੰ ਕੀ ਕਹਿੰਦੇ ਨੇ? ਲੜਾਕੀ।
ਦਵਾਈ ਹੁਣ ਲਵੀ, ਅੱਜ ਦਿਨੇ ਲਈ ਸੀ ਨਾ?
ਕੀ ਹੋ ਗਈ? ਲੜਾਕੀ।
ਸਵੇਰੇ।
ਸਾਰੀਆਂ ਖਤਮ ਨੇ, ਇੱਕੋ ਬਸ ਵਿਟਾਮਿਨਾਂ ਵਾਲੀਆਂ ਗੋਲੀਆਂ ਨੇ ਜਿਹੜੀਆਂ।
ਬਸ।
ਮਾਈਕ ਆਫ ਕਰੋ ਜੀ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਇੰਜਨ ਨੂੰ, ਤੇਜਾ ਸਿੰਘ। ਜੋ ਤਾਂ ਜਿਹੜੇ ਬੱਚੇ ਨੇ ਕੱਲ੍ਹ ਕਲਾਸ ਲਗਵਾਈ ਸੀ, ਉਹਨਾਂ ਨੂੰ ਤਾਂ ਸਾਰਾ ਕਲੀਅਰ ਹੈ ਜੀ। ਖਾਲ ਨੂੰ ਵੇੜਾ। ਕੱਲ੍ਹ ਰਿਕਾਰਡਿੰਗ ਨਹੀਂ ਹੋ ਪਾਈ, ਇਸ ਕਰਕੇ ਜੋ ਕੱਲ੍ਹ ਵਾਲੀ ਕਲਾਸ ਹੈ, ਅੱਜ ਦੁਬਾਰਾ ਲੱਗ ਰਹੀ ਹੈ। ਐਵੇਂ ਹੀ ਕੁਝ ਹੋਰ ਸ਼ਬਦ ਨੇ। ਗਲਾਸ ਨੂੰ ਕੀ ਕਿਹਾ ਜਾਂਦਾ ਹੈ? ਚੁਬਾਰਾ ਕਿਹਾ ਜਾਂਦਾ ਹੈ।
ਗੁਪਤ ਭਾਸ਼ਾ ਤੋਂ ਬਾਅਦ ਦੀ ਜੇਹੜੀ ਲੈਂਗੁਏਜ ਹੈ, ਉਹ ਕਿਹੜੀ ਭਾਸ਼ਾ ਹੁੰਦੀ ਹੈ ਜੀ? ਰਜਿਸਟਰਡ ਭਾਸ਼ਾ। ਗੁਪਤ ਭਾਸ਼ਾ ਤੋਂ ਬਾਅਦ ਦੀ ਜੇਹੜੀ ਭਾਸ਼ਾ ਹੈ, ਉਹ ਕਿਹੜੀ ਭਾਸ਼ਾ ਹੁੰਦੀ ਹੈ ਜੀ? ਰਜਿਸਟਰਡ ਭਾਸ਼ਾ। ਹੁਣ ਰਜਿਸਟਰਡ ਭਾਸ਼ਾ ਦੀ ਗੱਲ ਕਰੀਏ ਤਾਂ ਇਹਦੇ ਅੱਗੇ ਤਿੰਨ ਉਪਨੇਮ ਨੇ। ਕਤਈ ਭਾਸ਼ਾ, ਕਤਈ ਭਾਸ਼ਾ ਤੋਂ ਬਾਅਦ ਜੇਕਰ ਗੱਲ ਕਰੀਏ ਤਕਨੀਕੀ ਭਾਸ਼ਾ, ਤਕਨੀਕੀ ਭਾਸ਼ਾ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਜਾਰਗਨ ਭਾਸ਼ਾ। ਇਹ ਰਜਿਸਟਰਡ ਭਾਸ਼ਾ ਦੇ ਕੀ ਨੇ? ਤਿੰਨ ਨੇ ਜੀ। ਇਹ ਕੀ ਨੇ ਜੀ? ਤਿੰਨ ਉਪਨੇਮ ਨੇ, ਇਹਨੂੰ ਕਹਿ ਸਕਦੇ ਵੀ ਇਹਨਾਂ ਦੇ ਕੀ ਨੇ? ਨੇਮ ਨੇ। ਕਤਈ ਭਾਸ਼ਾ ਯੂਜ਼ ਹੁੰਦੀ ਹੈ, ਕਿੱਤੇ ਦੇ ਨਾਲ ਸੰਬੰਧਿਤ ਹੈ। ਜੇਕਰ ਮੈਂ ਗੱਲ ਕਰਾਂ ਵੀ ਜੇਕਰ ਡਾਕਟਰ ਹੈ ਤਾਂ ਉਹਨੂੰ ਸਿਰਫ ਮੈਡੀਸਨਸ ਦਾ ਪਤਾ ਹੈ, ਉਹਨੂੰ ਇਹ ਪਤਾ ਨਹੀਂਗਾ ਵੀ ਜੋ 100 ਬੰਦੇ ਘਰੇ ਆਉਣਾ ਹੈ ਤੇ 100 ਬੰਦੇ ਦਾ ਪ੍ਰੋਗਰਾਮ ਕਰਨਾ ਹੈ ਤਾਂ ਉਹਨਾਂ ਦੇ ਲਈ ਕੀ ਕੁਝ ਵਰਤੋਂ ਦੇ ਵਿੱਚ ਲਿਆਂਦਾ ਜਾ ਸਕਦਾ ਖਾਣਾ ਬਣਾਉਣ ਦੇ ਲਈ। ਐਵੇਂ ਹੀ ਕਿਸਾਨ ਹੈ, ਉਹਨੂੰ ਖੇਤੀ ਦੇ ਬਾਰੇ ਪਤਾ ਹੈ, ਉਹਨੂੰ ਇਹ ਨਹੀਂ ਪਤਾ ਵੀ ਫਲਾਈਓਵਰ ਨੂੰ ਬਣਾਉਣਾ ਹੈ ਤਾਂ ਕਿਵੇਂ ਬਣਾਇਆ ਜਾ ਸਕਦਾ ਹੈ। ਕਤਈ ਭਾਸ਼ਾ ਉਹ ਭਾਸ਼ਾ ਹੈ ਜਿਹੜੀ ਕਿੱਤੇ ਦੇ ਨਾਲ ਸੰਬੰਧਿਤ ਹੈ, ਜੋ ਆਪਣਾ ਖਾਸ ਕਿੱਤਾ ਹੈ ਉਹਦੇ ਨਾਲ ਸੰਬੰਧਿਤ ਹੁੰਦੀ ਹੈ, ਉਹਦੇ ਨਾਲ ਕਿਸੇ ਹੋਰ ਪਰਸਨ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਗਾ, ਸਿਰਫ ਉਹੀ ਪਰਸਨ ਜਾਣ ਸਕਦਾ ਹੈ ਵੀ ਇਸ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਲਿਆਂਦੀ ਜਾਣੀ ਹੈ। ਐਵੇਂ ਜੋ ਕੰਪਿਊਟਰ ਤੇ ਕੰਮ ਕਰਦੇ ਨੇ, ਉਹਨਾਂ ਨੂੰ ਸਿਰਫ ਕੰਪਿਊਟਰ ਬਾਰੇ ਪਤਾ ਹੈ। ਰਜਿਸਟਰਡ ਭਾਸ਼ਾ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਪਿਜਨ ਲੈਂਗੁਏਜ, ਪਿਜਨ ਭਾਸ਼ਾ। ਪਿਜਨ ਲੈਂਗੁਏਜ ਕਿਹੜੀ ਹੁੰਦੀ ਹੈ ਜੀ? ਉਹ ਭਾਸ਼ਾ ਜਿਹੜੀ ਕੰਮ ਚਲਾਊ ਭਾਸ਼ਾ ਹੈ, ਕੰਮ ਚਲਾਉਣ ਦੇ ਲਈ ਵਰਤੀ ਜਾਂਦੀ ਹੈ। ਪਿਜਨ ਲੈਂਗੁਏਜ ਉਹ ਭਾਸ਼ਾ ਹੈ ਜਿਹੜੀ ਇੱਕ ਜਗ੍ਹਾ ਤੇ ਕੀ ਕੀਤੀ ਜਾਂਦੀ ਹੈ? ਕੰਮ ਚਲਾਊ ਵਰਤੀ ਜਾਂਦੀ ਹੈ। ਜਿਵੇਂ ਫੋਰ ਐਗਜ਼ਾਮਪਲ, ਕੱਲ੍ਹ ਵੀ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ ਕਿ ਅਗਰ ਇੱਕ ਪਰਸਨ ਸਾਊਥ ਇੰਡੀਆ ਦੇ ਵਿੱਚ ਚਲਿਆ ਜੇ, ਸਾਊਥ ਇੰਡੀਆ ਦੇ ਵਿੱਚ, ਉਹ ਸਾਊਥ ਇੰਡੀਆ ਵਾਲਾ ਪਰਸਨ ਹੈ ਜਿਹੜਾ ਪੰਜਾਬ ਤੋਂ ਗਿਆ ਹੈ, ਠੀਕ ਹੈ ਜੀ, ਸਾਊਥ ਇੰਡੀਆ ਦੇ ਵਿੱਚ। ਹੁਣ ਪੰਜਾਬ ਵਾਲੇ ਪਰਸਨ ਨੂੰ ਉੱਥੋਂ ਦੀ ਲੈਂਗੁਏਜ ਨਹੀਂ ਸਮਝ ਆਉਂਦੀ ਗੀ ਤਾਮਿਲ, ਤੇ ਜੋ ਸਾਊਥ ਵਾਲੇ ਨੇ ਉਹਨਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ ਗੀ। ਤਾਂ ਇਹ ਦੋਨਾਂ ਦੇ ਵਿਚਕਾਰ ਇੱਕ ਭਾਸ਼ਾ ਡਿਵੈਲਪ ਹੋਏਗੀ ਜਿਹੜੀ ਕੰਮ ਚਲਾਉਣ ਦੇ ਲਈ ਵਰਤੀ ਜਾਏਗੀ। ਕੁਝ ਵਰਡਸ ਇਹਨਾਂ ਦੇ ਮਿਕਸ ਹੋਣਗੇ, ਕੁਝ ਇਹਨਾਂ ਦੇ ਆਪਦੇ ਵਰਡ ਮਿਕਸ ਹੋਣਗੇ। ਉਸ ਦੇ ਨਾਲ ਕੀ ਹੋਏਗਾ ਕਿ ਦੋਨਾਂ ਨੂੰ ਸਿਰਫ ਜੋ ਚੀਜ਼ ਇਹਨਾਂ ਦੀ ਡਿਮਾਂਡਸ ਨੇ, ਉਹ ਚੀਜ਼ਾਂ ਇਹਨਾਂ ਨੂੰ ਸਮਝ ਆ ਜਾਣਗੀਆਂ। ਤਾਂ ਉਹ ਕਿਹੜੀ ਭਾਸ਼ਾ ਹੋ ਗਈ? ਕੰਮ ਚਲਾਊ ਭਾਸ਼ਾ। ਕੰਮ ਚਲਾਊ ਭਾਸ਼ਾ, ਜੋ ਚੀਜ਼ ਇਹਨਾਂ ਨੂੰ ਰਿਕੁਆਇਰਮੈਂਟ ਹੁੰਦੀ ਹੈ, ਉਹ ਚੀਜ਼ ਇਹਨਾਂ ਨੂੰ ਮਿਲ ਜਾਂਦੀ ਹੈ, ਬਈ ਕੰਮ ਚਲਾਉਣ ਦੇ ਲਈ ਯੂਜ਼ ਹੋ ਜਾਂਦੀ ਹੈ। ਕੰਮ ਚਲਾਊ ਭਾਸ਼ਾ ਤੋਂ ਬਾਅਦ ਇੱਕ ਭਾਸ਼ਾ ਆਉਂਦੀ ਹੈ ਜੀ, ਜਿਹਨੂੰ ਕਿਹਾ ਜਾਂਦਾ ਹੈ ਕਰਿਓਲ ਭਾਸ਼ਾ।
ਕੰਮ ਚਲਾਊ ਭਾਸ਼ਾ ਤੋਂ ਬਾਅਦ ਕੀ ਆਉਂਦੀ ਹੈ ਜੀ? ਕਰਿਓਲ ਭਾਸ਼ਾ। ਹੁਣ ਜੋ ਦੋ ਪਰਸਨ ਨੇ, ਸਾਊਥ ਇੰਡੀਆ ਵਾਲਾ ਤੇ ਪੰਜਾਬ ਵਾਲਾ, ਉਹ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਨੇ, ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਨੇ, ਤਾਂ ਉਹ ਕੰਮ ਚਲਾਊ ਭਾਸ਼ਾ ਵਰਤ ਰਹੇ ਨੇ। ਜਦੋਂ ਕੰਮ ਚਲਾਊ ਭਾਸ਼ਾ ਕੁਝ ਟਾਈਮ ਤੱਕ ਵਰਤੀ ਜਾਂਦੀ ਹੈ ਤਾਂ ਉਹ ਉੱਥੋਂ ਦੀ ਕੀ ਬਣ ਜਾਂਦੀ ਹੈ? ਸਥਾਨਕ ਭਾਸ਼ਾ। ਜੋ ਕੰਮ ਚਲਾਊ ਭਾਸ਼ਾ ਹੈ, ਉਹ ਕੁਝ ਟਾਈਮ ਬਾਅਦ ਉੱਥੋਂ ਦੀ ਕੀ ਬਣ ਜਾਂਦੀ ਹੈ? ਸਥਾਨਕ ਭਾਸ਼ਾ। ਉਹਨੂੰ ਕਿਹੜੀ ਭਾਸ਼ਾ ਕਿਹਾ ਜਾਂਦਾ ਹੈ ਜੀ? ਕਰਿਓਲ ਭਾਸ਼ਾ। ਤੇ ਪਿਜਨ ਤੋਂ ਕੋਈ ਭਾਸ਼ਾ ਕਰਿਓਲ ਭਾਸ਼ਾ ਬਣਦੀ ਹੈ, ਕੁਝ ਟਾਈਮ ਲੱਗਦਾ ਹੈ ਕਿ ਇੱਕ ਕੰਮ ਚਲਾਊ ਭਾਸ਼ਾ ਪਹਿਲੇ ਵਰਤੀ ਜਾਂਦੀ ਹੈ, ਉਹ ਕੁਝ ਟਾਈਮ ਬਾਅਦ ਉੱਥੋਂ ਦੀ ਕੀ ਬਣ ਜਾਂਦੀ ਹੈ? ਸਥਾਨਕ ਭਾਸ਼ਾ। ਇਸ ਸਾਰੀ ਵਿਧੀ ਨੂੰ ਕੀ ਕਿਹਾ ਜਾਂਦਾ ਹੈ ਜੀ? ਕਰਿਓਲੀਕਰਨ। ਇਸ ਸਾਰੀ ਵਿਧੀ ਨੂੰ ਕੀ ਕਿਹਾ ਜਾਂਦਾ ਹੈ ਜੀ? ਕਰਿਓਲੀਕਰਨ। ਪਿਜਨ ਭਾਸ਼ਾ ਤੋਂ ਕਰਿਓਲ ਭਾਸ਼ਾ ਬਣਨ ਦੇ ਲਈ ਜੋ ਜੋ ਚੀਜ਼ਾਂ ਵਰਤੋਂ, ਜਿੰਨਾ ਟਾਈਮ ਲੱਗਦਾ ਹੈ, ਜੋ ਜੋ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿੰਨਾ ਟਾਈਮ ਬੀਤਦਾ ਹੈ, ਉਸ ਤੋਂ ਬਾਅਦ ਜੋ ਪਿਜਨ ਤੋਂ ਕਰਿਓਲ ਭਾਸ਼ਾ, ਉਸ ਸਾਰੀ ਵਿਧੀ ਨੂੰ ਕੀ ਕਿਹਾ ਜਾਂਦਾ ਹੈ ਜੀ? ਕਰਿਓਲੀਕਰਨ। ਇਹਨੂੰ ਸਟਾਰ ਲਗਾ ਲਓ ਜੀ, ਇਸ ਵਾਰ ਪੇਪਰ ਦੇ ਵਿੱਚ ਆ ਸਕਦਾ ਹੈ। ਇਸ ਵਾਰ ਸਿਰਫ ਸਬ ਇੰਸਪੈਕਟਰ ਦੇ ਪੇਪਰ ਦੇ ਵਿੱਚ ਭਾਸ਼ਾ ਦੀਆਂ ਉਪਵੰਨਗੀਆਂ ਦੇ ਵਿੱਚੋਂ ਆਹੀ ਕੁਐਸਚਨ ਆਇਆ ਸੀ, ਅਪਭਾਸ਼ਾ ਵਾਲਾ। ਠੀਕ ਹੈ ਜੀ, ਤਾਂ ਇਹ ਨੋਟ ਕਰੋ, ਫਿਰ ਆਪਾਂ ਅੱਗੇ ਕਰਦੇ ਹਾਂ।
Hello sir.
ਹਾਂਜੀ।
ਹੈਲੋ ਸਰ, ਤੁਸੀਂ ਵੀਡੀਓ ਨਹੀਂ ਅਪਲੋਡ ਕੱਲ ਵਾਲੀ ਕੀਤੀ ਸੀ?
ਕੱਲ ਵਾਲੀ ਨਹੀਂ ਕੀਤੀ ਸੀ, ਐਕਚੁਅਲੀ ਉਹ ਰਿਕਾਰਡਿੰਗ ਨਹੀਂ ਹੋਈ ਸੀਗੀ ਜੀ।
ਸਰ, ਮੇਰਾ ਤਾਂ ਲੈਕਚਰ ਹੀ ਰਹਿ ਗਿਆ ਸੀਗਾ, ਅੱਜ ਵਾਲੀ ਕਰਦੇ ਆ, ਜੇ ਕੱਲ ਵਾਲੀ ਵੀ ਹੋ ਸਕੇ ਤਾਂ।
ਕੱਲ ਵਾਲਾ ਅੱਜ ਵਾਲਾ ਹੀ ਹੈ ਜੀ।
ਹਾਂਜੀ।
ਜੋ ਕੱਲ ਕਰਵਾਇਆ ਸੀ ਉਹ ਅੱਜ ਹੀ ਕਰਵਾ ਰਿਹਾ, ਇਸ ਤੋਂ ਬਾਅਦ ਨੈਕਸਟ ਅੱਗੇ ਜੋ ਵੀ ਚੱਲੇਗਾ। ਜੋ ਕੱਲ ਕਰਵਾਇਆ ਸੀ ਉਹ ਅੱਜ ਹੀ ਕਰਵਾ ਰਿਹਾ।
ਓਕੇ ਸਰ, ਸਰ ਅੱਜ ਫਿਰ ਰਿਕਾਰਡਿੰਗ ਭੇਜ ਦਿਆ ਜੇ, ਠੀਕ ਹੈ?
ਹਾਂਜੀ ਹਾਂਜੀ, ਜ਼ਰੂਰ।
ਨੋਟ ਕਰ ਲਿਆ ਜੀ ਸਭ ਨੇ? ਤਾਂ ਅੱਗੇ ਕਰਦੇ ਹਾਂ ਆਪਾਂ। ਡਨ ਹੈ ਜੀ?
ਹਾਂਜੀ ਸਰ।
ਉਸ ਤੋਂ ਬਾਅਦ ਨੈਕਸਟ ਆਉਂਦਾ ਹੈ ਜੀ ਸਮਾਜ ਉਪਭਾਸ਼ਾ। ਸਮਾਜ ਉਪਭਾਸ਼ਾ। ਸਮਾਜ ਉਪਭਾਸ਼ਾ ਨੂੰ ਆਪਾਂ ਕਿਹੜੇ ਨਾਮ ਦੇ ਨਾਲ ਜਾਣਦੇ ਹਾਂ? ਸਥਾਨਕ ਭਾਸ਼ਾ ਦੇ ਨਾਮ ਨਾਲ ਵੀ ਜਾਣਦੇ ਹਾਂ। ਸਥਾਨਕ ਭਾਸ਼ਾ ਜਾਂ ਸਮਾਜ ਉਪਭਾਸ਼ਾ ਉਹ ਭਾਸ਼ਾ ਹੈ ਜੀ ਜੋ ਥੋੜੇ ਖੇਤਰ ਦੇ ਵਿੱਚ ਜਾ ਕੇ ਕੁਝ ਸ਼ਬਦਾਵਾਂ ਦੇ ਵਿੱਚ ਵੱਖਰਤਾ ਮਿਲਦੀ ਹੈ। ਕੁਝ ਏਰੀਏ ਦੇ ਵਿੱਚ ਜਾ ਕੇ, ਜਾਂ ਕਹਿ ਸਕਦੇ ਹੋ ਵੀ ਇੱਕ ਗਲੀ ਦੇ ਵਿੱਚ ਹੀ ਤੁਹਾਨੂੰ ਸ਼ਬਦਾਂ ਦੇ ਵਿੱਚ ਕੁਝ ਵੱਖਰਤਾਵਾਂ ਮਿਲਣਗੀਆਂ, ਉਸ ਭਾਸ਼ਾ ਨੂੰ ਕੀ ਕਿਹਾ ਜਾਂਦਾ ਜੀ? ਸਮਾਜ ਉਪਭਾਸ਼ਾ। ਜਿਵੇਂ ਚਾਹ ਤੋਂ ਕੀ ਬਣ ਜਾਂਦਾ ਹੈ? ਚਾਹੇ। ਠੀਕ ਹੈ ਜੀ। ਚਾਹ ਚੂਹ ਨਹੀਂ ਬਣਦਾ ਗਾ, ਚਾਹੇ, ਮਤਲਬ ਚਾਹ ਤੋਂ ਕੀ ਬਣ ਗਿਆ? ਉਹ ਸਾਰਥਕ ਤੇ ਨਿਰਾਰਥਕ ਸ਼ਬਦ ਆ ਜਾਂਦੇ ਨੇ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਵਰਡ ਪਾਣੀ ਹੈ, ਰੀਅਲ ਵਰਡ ਕੀ ਹੈ? ਪਾਣੀ। ਵੀ ਪਾਣੀ, ਕੀ ਤੁਸੀਂ ਪਾਣੀ ਪੀਣਾ ਹੈ? ਤਾਂ ਕਈ ਘਰਾਂ ਦੇ ਵਿੱਚ ਕੀ ਬੋਲਿਆ ਜਾਂਦਾ ਵੀ ਪਾਨੀ। ਪਾਣੀ ਨੂੰ ਕੀ ਬੋਲਿਆ ਜਾਂਦਾ? ਪਾਨੀ। ਐਵੇਂ ਕੁਝ ਸ਼ਬਦ ਹੋਰ ਨੇ ਜਿਨ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਵੱਖਰਤਾਵਾਂ ਮਿਲਦੀਆਂ ਨੇ, ਤਾਂ ਉਸ ਭਾਸ਼ਾ ਨੂੰ ਕੀ ਕਿਹਾ ਜਾਂਦਾ? ਸਮਾਜ ਉਪਭਾਸ਼ਾ ਜਾਂ ਸਥਾਨਕ ਭਾਸ਼ਾ ਵੀ ਕਿਹਾ ਜਾਂਦਾ ਹੈ।
اگے آؤندا جی اپبھاشا۔ ਭਾਸ਼ਾ ਦੇ ਬਾਰੇ ਆਹੀ ਸੀਗਾ۔ ਉਪਭਾਸ਼ਾ ਨੂੰ ਆਪਾਂ ਜੇਕਰ ਗੱਲ ਕਰੀਏ, ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ ਹੈ ਜੀ ਡਾਇਲੈਕਟ। ਡਾਇਲੈਕਟ। ਹੁਣ ਉਪਭਾਸ਼ਾ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਪੂਰਬੀ ਪੰਜਾਬ ਹੈ, ਜੋ ਆਪਣੇ ਵਾਲਾ ਪੰਜਾਬ ਹੈ। ਫਿਰ ਆ ਜਾਂਦਾ ਜੀ ਪੱਛਮੀ ਪੰਜਾਬ। ਪੱਛਮੀ ਪੰਜਾਬ ਤੋਂ ਬਾਅਦ ਆ ਜਾਂਦਾ ਜੀ ਪਹਾੜੀ ਖੇਤਰ। ਤਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਜੇਕਰ ਗੱਲ ਕਰੀਏ ਤਾਂ ਪਹਾੜੀ ਖੇਤਰ ਵੀ ਆਪਣੇ ਏਰੀਏ ਦੇ ਵਿੱਚ ਸੀਗਾ, ਪੂਰਬੀ ਤੇ ਪੱਛਮੀ ਪੰਜਾਬ ਵੀ ਆਪਣੇ ਏਰੀਏ ਦੇ ਵਿੱਚ ਸੀਗਾ। ਤੇ ਅੱਗੇ ਅੱਗੇ ਲੈਂਗੁਏਜ ਦੀ ਡਿਵੈਲਪਮੈਂਟ ਕਿਵੇਂ ਹੋਈ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਪੂਰਬੀ
हम भी लेफ्ट कर दें क्या?